Lok Sabha Election ਦੋ ਹਜ਼ਾਰ ਚੌਵੀ ਦੇ ਨਤੀਜੇ ਲੈ ਕੇ। ਨਤੀਜੇ ਤਾਂ ਨਹੀਂ, ਹਾਲੇ ਰੁਝਾਨ ਆਉਣੇ ਸ਼ੁਰੂ ਹੋਏ ਨੇ, ਪਰ ਇਸ ਸਮੇਂ ਪੌਣੇ ਦਸ ਵਜੇ ਦਾ ਸਮਾਂ ਹੋ ਚੁੱਕਿਆ ਹੈ ਅਤੇ ਇਹ ਰੁਝਾਨ ਹੁਣ ਨਤੀਜਿਆਂ ਦੇ ਵਿੱਚ ਵੀ ਬਦਲਣੇ ਸ਼ੁਰੂ ਹੋ ਗਏ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕਈ ਸੀਟਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਪਰ ਲੋਕਾਂ ਦੀਆਂ ਖਾਸ ਨਜ਼ਰਾਂ ਨੇ, ਜਿਨ੍ਹਾਂ ਦੇ ਵਿੱਚੋਂ ਖਡੂਰ ਸਾਹਿਬ ਲੋਕ ਸਭਾ ਸੀਟ ਪਹਿਲੇ ਨੰਬਰ ਤੇ ਆਉਂਦੀ ਹੈ, ਫਰੀਦਕੋਟ ਸੀਟ, ਜਿੱਥੇ ਕਿ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਇਹ ਸੀਟ ਚਰਚਾ ਦੇ ਵਿੱਚ ਰਹੀ, ਤਾਂ ਉੱਥੇ ਹੀ ਜੋ ਫਰੀਦਕੋਟ ਲੋਕ ਸਭਾ ਸੀਟ ਹੈ, ਹਾਲਾਂਕਿ ਕਰਮਜੀਤ ਸਿੰਘ ਅਨਮੋਲ ਜੋ ਕਿ punjabi comedy ਕਲਾਕਾਰ ਨੇ, ਬਹੁਤ ਵਧੀਆ ਸਿੰਗਰ ਵੀ ਨੇ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੇ ਜੋ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਦੇ ਬੇਹੱਦ ਕਰੀਬੀ ਸਮਝੇ ਜਾਂਦੇ ਨੇ ਕਰਮਜੀਤ ਸਿੰਘ ਅਨਮੋਲ, ਕਿਉਂਕਿ ਵੈਸੇ ਤਾਂ ਇਹ ਪੁਰਾਣੇ ਸਾਥੀ ਨੇ, ਪਰ ਇਸ ਸਾਂਝ ਦਾ ਤੁਸੀਂ ਨਤੀਜਾ ਇੱਥੋਂ ਵੀ ਲਾ ਸਕਦੇ ਹੋ ਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਦੇ ਵਿੱਚ, ਤਾਂ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚੇ ਜਦੋਂ ਬਾਹਰੋਂ ਆਉਂਦੇ ਨੇ, ਉਹਨਾਂ ਦੀ ਧੀ ਅਤੇ ਉਹਨਾਂ ਦਾ ਪੁੱਤ ਜਦੋਂ ਬਾਹਰੋਂ ਆਉਂਦੇ ਨੇ, ਤਾਂ ਉਹ ਕਰਮਜੀਤ ਸਿੰਘ ਅਨਮੋਲ ਦੇ ਘਰ ਹੀ ਰੁਕਦੇ ਨੇ। ਇਹ ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਜ਼ਿਆਦਾ ਕਰੀਬੀ ਨੇ ਦੋਹੇ ਜਣੇ। ਤੇ ਇਸ ਸਮੇਂ ਕਰਮਜੀਤ ਸਿੰਘ ਅਨਮੋਲ ਫਰੀਦਕੋਟ ਤੋਂ mp ਦੇ ਉਮੀਦਵਾਰ ਵੀ ਨੇ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਖੜੇ ਹੋਏ ਨੇ। ਪਰ ਉੱਥੇ ਹੀ ਇਸ ਸੀਟ ਤੇ ਜਿੱਥੇ ਪਹਿਲਾਂ ਕਰਮਜੀਤ ਸਿੰਘ ਅਨਮੋਲ ਅੱਗੇ ਚੱਲ ਰਹੇ ਸਨ ਚੋਣ ਪ੍ਰਚਾਰ ਦੇ ਵਿੱਚ, ਪਰ ਉੱਥੇ ਹੀ ਬੀਤੇ ਕਹਿ ਸਕਦੇ ਇੱਕ ਡੇਢ ਹਫ਼ਤੇ ਦੇ ਵਿੱਚ ਸਾਰੇ ਚੋਣ ਸਮੀਕਰਨ ਬਦਲ ਗਏ, ਕਿਉਂਕਿ ਸਰਬਜੀਤ ਸਿੰਘ ਖਾਲਸਾ ਜੋ ਕਿ ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਨੇ, ਜਿਨ੍ਹਾਂ ਨੇ ਕਿ ਇੰਦਰਾ ਗਾਂਧੀ ਜੋ ਕਿ ਉਸ ਸਮੇਂ ਦੀ ਪੰਜ ਇੰਡੀਆ ਦੀ ਪ੍ਰਧਾਨ ਮੰਤਰੀ ਸੀ, ਜਿਨ੍ਹਾਂ ਤੇ ਕਿ ਦੋਸ਼ੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲੇ ਦਾ ਉਹਨਾਂ ਦਾ ਕਤਲ ਕੀਤਾ ਸੀ, ਜਿਸ ਦੇ ਕਰਕੇ ਕਿ ਉਸ ਤੋਂ ਬਾਅਦ ਉਹ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਏ ਤੇ ਇਸ ਸਮੇਂ ਅੱਗੇ ਚੱਲ ਰਹੇ ਨੇ। ਤੇ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਨਜ਼ਰ ਮਾਰ ਲੈਂਦੇ ਹਾਂ, ਪੰਜਾਬ ਦੀਆਂ ਤੇਰਾਂ ਸੀਟਾਂ ਨੇ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਤਿੰਨ ਸੀਟਾਂ ਤੇ ਅੱਗੇ ਚੱਲ ਰਹੀ ਹੈ, ਕਾਂਗਰਸ ਛੇ ਸੀਟਾਂ ਤੇ ਅੱਗੇ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਤੇ, ਬੀਜੇਪੀ ਇਸ ਸਮੇਂ ਇੱਕ ਸੀਟ ਤੇ ਅੱਗੇ ਹੈ ਤੇ ਅਦਰਸ ਜੋ ਨੇ ਉਹ ਦੋ ਸੀਟਾਂ ਤੇ ਅੱਗੇ ਨੇ। ਤੇ ਹੁਣ ਇਹਨਾਂ ਸੀਟਾਂ ਦੀ ਵੀ ਗੱਲ ਕਰੀਏ, ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ ਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਤੇਰਾਂ ਹਜ਼ਾਰ ਤੋਂ ਜ਼ਿਆਦੇ।
ਵੋਟਾਂ ਤੋਂ ਅੱਗੇ ਚੱਲ ਰਹੇ ਨੇ ਤੇ ਮਲਵਿੰਦਰ ਸਿੰਘ ਕੰਗ ਅਨੰਦਪੁਰ ਤੋਂ ਅੱਗੇ ਹੋ ਗਏ ਨੇ। ਹਾਲਾਂਕਿ ਲੁਕਾ ਮੀਚੀ ਚੱਲ ਰਹੀ ਹੈ, ਕਿਉਂਕਿ ਕਿਸੇ ਸਮੇਂ ਚੰਦੂ ਮਾਜਰਾ ਸਾਹਿਬ ਜੋ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੇ ਉਹ ਅੱਗੇ ਹੋ ਜਾਂਦੇ ਨੇ ਤੇ ਕਦੇ ਮਾਲਵਿੰਦਰ ਸਿੰਘ ਕੰਗ ਜੋ ਕਿ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਵੀ ਨੇ, ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਕਿਸੇ ਸਮੇਂ ਉਹ ਅੱਗੇ ਹੋ ਜਾਂਦੇ ਨੇ, ਪਰ ਇਸ ਸਮੇਂ ਮਾਲਵਿੰਦਰ ਸਿੰਘ ਕੰਗ ਅੱਗੇ ਨੇ। ਸੰਗਰੂਰ ਤੋਂ ਲਗਾਤਾਰ ਜੋ ਮੀਤ ਹੇਅਰ ਨੇ ਜੋ ਕਿ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਵੀ ਨੇ, ਉਹ ਅੱਗੇ ਚੱਲ ਰਹੇ ਨੇ। ਜਲੰਧਰ ਸੀਟ ਤੋਂ ਚਰਨਜੀਤ ਸਿੰਘ ਚੰਨੀ ਇਕੱਤੀ ਹਜ਼ਾਰ ਵੋਟਾਂ ਤੋਂ ਅੱਗੇ ਚੱਲ ਰਹੇ ਨੇ, ਜਿੱਥੋਂ ਨਤੀਜਾ ਲਾ ਸਕਦੇ ਹੋ ਕਿ ਇੰਨੀ ਵੱਡੀ ਲੀਡ ਨੂੰ ਹੁਣ ਤੋੜ ਸਕਣਾ ਮੁਸ਼ਕਲ ਹੀ ਹੈ ਤੇ ਇਹ ਲੀਡ ਜਲਦੀ ਉਮੀਦ ਹੈ ਕਿ ਨਤੀਜਿਆਂ 'ਚ ਵੀ ਬਦਲੇਗੀ। ਤੇ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਨੇ, ਜੋ ਕਿ ਐਨ ਐਸ ਏ ਦੇ ਤਹਿਤ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਆਪਣੇ ਨੌ ਸਾਥੀਆਂ ਦੇ ਨਾਲ, ਉਹ ਇਸ ਸਮੇਂ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਲਗਾਤਾਰ ਛੱਬੀ ਹਜ਼ਾਰ ਵੋਟਾਂ ਤੇ ਇਸ ਸਮੇਂ ਅੱਗੇ ਨੇ। ਤੇ ਦੋਸਤੋ ਦੱਸ ਦਈਏ ਕਿ ਇਹ ਲੀਡ ਵੱਡੀ ਹੈ ਤੇ ਉੱਥੇ ਜਿੱਤ ਵੱਲ ਵੱਧਦੀ ਹੋਈ ਵੀ ਨਜ਼ਰ ਆ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਜਿੱਤ ਵੱਲ ਵੱਧਦੇ ਹੋਏ ਨਜ਼ਰ ਆ ਰਹੇ ਨੇ। ਇਸ ਦਾ ਕਾਰਨ ਇਹ ਹੈ ਕਿ ਸਵੇਰ ਤੋਂ ਜਦੋਂ ਤੋਂ ਕਾਊਂਟਿੰਗ ਸ਼ੁਰੂ ਹੋਈ ਹੈ ਉਦੋਂ ਤੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਲਗਾਤਾਰ ਅੱਗੇ ਨੇ, ਯਾਨੀ ਕਿ ਜਿੰਨੀਆਂ ਵੀ ਮਸ਼ੀਨਾਂ ਗਿਣਤੀ ਵਾਸਤੇ ਹੁਣ ਤੱਕ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਖੁੱਲੀਆਂ ਨੇ, ਉਹਨਾਂ ਸਾਰੀਆਂ ਹੀ ਮਸ਼ੀਨਾਂ ਦੇ ਵਿੱਚ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਨੇ ਬੜ੍ਹਤ ਹੀ ਬਣਾਈ ਹੈ, ਅੱਗੇ ਹੀ ਚੱਲੇ ਨੇ। ਇਹੀ ਇਸ ਗੱਲ ਦੇ ਹਾਮੀ ਭਰਦੇ ਨੇ ਕਿ ਜਲਦ ਹੀ ਨਤੀਜਿਆਂ ਦੇ ਵਿੱਚ ਪਰਿਵਰਤਿਤ ਹੋ ਸਕਦਾ ਹੈ। ਹਾਲਾਂਕਿ ਰੁਝਾਨਾਂ ਨੂੰ ਕਈ ਵਾਰ ਇਤਿਹਾਸ ਦੇ ਵਿੱਚ ਦੇਖਿਆ ਗਿਆ ਹੈ ਕਿ ਰੁਝਾਨਾਂ ਤੋਂ ਉਲਟ ਨਤੀਜੇ ਹੁੰਦੇ ਨੇ, ਐਗਜ਼ਿਟ ਪੋਲ ਤੋਂ ਉਲਟ ਤਾਂ ਤਕਰੀਬਨ ਜ਼ਿਆਦਾਤਰ ਵਾਰ ਦੇਖਿਆ ਹੀ ਗਿਆ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਉੱਤਰ ਪ੍ਰਦੇਸ਼ ਦੀਆਂ ਅੱਸੀ ਸੀਟਾਂ ਨੇ ਦੋਸਤੋ, ਸਭ ਤੋਂ ਵੱਧ ਦੇਸ਼ ਦੇ ਵਿੱਚ ਸੀਟਾਂ ਨੇ ਉੱਤਰ ਪ੍ਰਦੇਸ਼ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬੀਜੇਪੀ ਚੌਂਤੀ ਤੇ ਅੱਗੇ ਹੈ, ਸਮਾਜਵਾਦੀ ਪਾਰਟੀ ਵੀ ਚੌਂਤੀ ਤੇ ਹੈ, ਕਾਂਗਰਸ ਛੇ ਤੇ ਹੈ। ਤੇ ਜੇਕਰ ਆਪਾਂ ਦੇਖੀਏ ਕਿ ਬੀਜੇਪੀ ਵੀ ਚੌਂਤੀ ਤੇ ਹੈ, ਸਮਾਜਵਾਦੀ ਵੀ ਪਾਰਟੀ ਵੀ ਚੌਂਤੀ ਤੇ ਹੈ, ਤੁਹਾਨੂੰ ਪਹਿਲੀ ਨਜ਼ਰੇ ਦੇਖਣ ਦੇ ਵਿੱਚ ਬੀਜੇਪੀ ਤੇ ਸਮਾਜਵਾਦੀ ਪਾਰਟੀ ਦੋਵੇਂ ਵਿਰੋਧੀ ਇੱਕ ਬਰਾਬਰ ਦਿਖਾਈ ਦੇ ਰਹੇ ਨੇ, ਪਰ ਇੱਥੇ ਇੱਕ ਬਰਾਬਰ ਨਹੀਂ ਹੈ, ਕਿਉਂਕਿ ਸਮਾਜਵਾਦੀ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲੜ ਰਹੀ ਹੈ। ਤਾਂ ਜੋ ਕਾਂਗਰਸ ਦੀਆਂ ਕਹਿ ਸਕਦੇ ਇੱਕ ਤਰੀਕੇ ਦੇ ਨਾਲ ਚਾਲੀ ਸੀਟਾਂ ਹੋ ਚੁੱਕੀਆਂ ਨੇ ਉੱਤਰ ਪ੍ਰਦੇਸ਼ ਤੋਂ। ਯੂਪੀ ਤੋਂ ਪਿਛਲੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਬੀਜੇਪੀ ਨੂੰ ਵੱਡਾ ਬਹੁਮਤ ਮਿਲਿਆ ਸੀ, ਜੋ ਕਿ ਪੂਰੇ ਤਰ੍ਹਾਂ ਨਤੀਜਿਆਂ ਨੂੰ ਉਲਟਾ ਕੇ ਰੱਖ ਦਿੱਤਾ ਹੈ ਇਸ ਸਮੇਂ ਯੂਪੀ ਨੇ। ਸੰਗਰੂਰ ਤੋਂ ਮੀਤ ਹੇਅਰ ਇਕੱਤੀ ਹਜ਼ਾਰ ਤੋਂ ਜ਼ਿਆਦਾ ਵੋਟਾਂ ਤੋਂ ਅੱਗੇ ਨੇ। ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਲਗਾਤਾਰ ਅੱਗੇ ਚੱਲ ਰਹੇ ਨੇ। ਜਲੰਧਰ ਸੀਟ ਤੋਂ ਚਰਨਜੀਤ ਸਿੰਘ ਚੰਨੀ ਇਕੱਤੀ ਹਜ਼ਾਰ ਤੋਂ ਵੱਧ ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤੇ ਉੱਥੇ ਹੀ ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਬੌਬੀ ਮਾਨ ਅੱਗੇ ਹੋ ਗਏ ਨੇ।
ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਅੱਗੇ ਚੱਲ ਰਹੇ ਨੇ। ਕਈ ਦੋਸਤਾਂ ਦੇ ਕਮੈਂਟ ਸੀ ਕਿ ਲੱਖਾ ਸਿਧਾਣਾ ਦੇ ਬਾਰੇ ਵੀ ਜ਼ਰੂਰ ਦੱਸੋ। ਲੱਖਾ ਸਿਧਾਣਾ ਦੋਸਤੋ ਪੰਜਵੇਂ ਨੰਬਰ ਤੇ ਖਿਸਕ ਗਏ ਨੇ, ਇਸ ਸਮੇਂ ਪੰਜਵੇਂ ਨੰਬਰ ਤੇ ਚੱਲ ਰਹੇ ਨੇ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਇਸ ਸਮੇਂ ਅੱਗੇ ਨੇ। ਤੇ ਉੱਥੇ ਦੋਸਤੋ ਇਸ ਸਮੇਂ ਜੋ ਦੇਸ਼ ਦੀਆਂ ਪੰਜ ਸੌ ਤਰਤਾਲੀ ਸੀਟਾਂ ਨੇ, ਉਹਨਾਂ ਪੰਜ ਸੌ ਤਰਤਾਲੀ ਦੇ ਵਿੱਚੋਂ ਦੋ ਸੌ ਉਣੰਜਾ ਦੇ ਰੁਝਾਨ ਆ ਰਹੇ ਨੇ, ਮਾਫ ਕਰਨਾ, ਪੰਜ ਸੌ ਤਰਤਾਲੀ ਲੋਕ ਸਭਾ ਸੀਟਾਂ ਨੇ, ਉਹਨਾਂ ਦੇ ਵਿੱਚੋਂ ਪੰਜ ਸੌ ਉੱਨੀ ਦੇ ਰੁਝਾਨ ਆ ਗਏ ਨੇ, ਜਿਨ੍ਹਾਂ ਦੇ ਵਿੱਚੋਂ ਬੀਜੇਪੀ ਦੋ ਸੌ ਉਣੰਜਾ ਤੇ ਤੇ ਕਾਂਗਰਸ ਦੋ ਸੌ ਛਿਆਲੀ ਤੇ ਤੇ ਅਦਰਸ ਚੌਵੀ ਤੇ। ਦੋ ਸੌ ਉਣੰਜਾ ਤੇ ਦੋ ਸੌ ਛਿਆਲੀ, ਸਿਰਫ ਤਿੰਨ ਸੀਟਾਂ ਦਾ ਫਰਕ ਹੈ ਕਾਂਗਰਸ ਅਤੇ ਬੀਜੇਪੀ ਦੇ ਵਿੱਚ। ਕਹਿ ਸਕਦੇ ਆ ਕਿ ਜਿੱਥੇ ਕਾਂਗਰਸ ਨੇ ਦਾਅਵਾ ਠੋਕਿਆ ਸੀ ਕਿ ਦੋ ਸੌ ਪਚਾਨਵੇਂ ਸੀਟਾਂ ਜਿੱਤਾਂਗੇ, sidhu MooseWala ਦੇ ਗੀਤ ਦਾ ਜ਼ਿਕਰ ਕੀਤਾ ਸੀ ਰਾਹੁਲ ਗਾਂਧੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ, ਪਰ ਉੱਥੇ ਹੀ ਬੀਜੇਪੀ ਨੇ ਕਿਹਾ ਸੀ ਕਿ ਇਸ ਵਾਰ ਚਾਰ ਸੌ ਪਾਰ। ਪਰ ਇਸ ਸਮੇਂ ਕੜਾ ਮੁਕਾਬਲਾ ਚੱਲ ਰਿਹਾ ਹੈ ਕਾਂਗਰਸ ਅਤੇ ਬੀਜੇਪੀ ਦੇ ਵਿੱਚ, ਨਤੀਜੇ ਕੁਝ ਵੀ ਹੋ ਸਕਦੇ ਨੇ। ਤੇ ਦੱਸ ਦਈਏ ਕਿ ਇਸ ਸਮੇਂ ਜੋ ਰੁਝਾਨ ਨੇ ਵੱਧ ਚੁੱਕੇ ਨੇ, ਪੰਜ ਸੌ ਚਾਲੀ ਸੀਟਾਂ ਤੇ ਆ ਚੁੱਕੇ ਨੇ, ਸਿਰਫ ਤਿੰਨ ਸੀਟਾਂ ਦੇ ਰੁਝਾਨ ਰਹਿੰਦੇ ਨੇ। ਪੰਜ ਸੌ ਤਰਤਾਲੀ ਚੋਂ ਪੰਜ ਸੌ ਚਾਲੀ ਸੀਟਾਂ ਦੇ ਰੁਝਾਨ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਬੀਜੇਪੀ ਪੰਜ ਸੌ ਨੱਬੇ ਸੀ, ਦੋ ਮਾਫ ਕਰਨਾ, ਦੋ ਸੌ ਨੱਬੇ ਸੀਟਾਂ ਦੇ ਵਿੱਚ, ਪੰਜ ਸੌ ਚਾਲੀ ਦੇ ਵਿੱਚੋਂ ਰੁਝਾਨਾਂ ਦੇ ਵਿੱਚੋਂ ਬੀਜੇਪੀ ਦੋ ਸੌ ਨੱਬੇ ਸੀਟਾਂ ਤੇ ਅੱਗੇ ਹੈ ਤੇ ਕਾਂਗਰਸ ਦੋ ਸੌ ਉੱਨੀ ਸੀਟਾਂ ਤੇ ਅੱਗੇ ਹੈ, ਤੇ ਜੋ ਆਜ਼ਾਦ ਨੇ ਜਾਂ ਹੋਰ ਛੋਟੀਆਂ-ਮੋਟੀਆਂ ਪਾਰਟੀਆਂ ਨੇ ਉਹ ਇਕੱਤੀ ਸੀਟਾਂ ਤੇ ਹੈ। ਤੇ ਜੇਕਰ ਦੋਸਤੋ ਗੱਲ ਕਰੀਏ ਹੁਣ ਆਪਾਂ ਇੱਥੇ ਹਰਿਆਣਾ ਦੀ, ਤਾਂ ਹਰਿਆਣਾ ਦੀਆਂ ਦਸ ਸੀਟਾਂ ਨੇ, ਦਸ ਦੇ ਵਿੱਚੋਂ ਬੀਜੇਪੀ ਚਾਰ ਦੇ ਉੱਪਰ ਅੱਗੇ ਹੈ ਤੇ ਕਾਂਗਰਸ ਪੰਜ ਦੇ ਉੱਪਰ ਅੱਗੇ ਹੈ ਤੇ ਅਦਰਸ ਇੱਕ ਤੇ ਅੱਗੇ ਚੱਲ ਰਹੇ ਨੇ। ਰਾਜਸਥਾਨ ਦੇ ਵਿੱਚ ਬੀਜੇਪੀ ਤੇਰਾਂ ਸੀਟਾਂ ਤੇ ਅੱਗੇ ਹੈ, ਕਾਂਗਰਸ ਨੌ ਸੀਟਾਂ ਤੇ ਅੱਗੇ ਹੈ
Simranjeet Singh one thirty one thousand ਵੋਟਾਂ ਨਾਲ ਪਿੱਛੇ, ਤੀਹ ਹਜ਼ਾਰ ਵੋਟਾਂ ਨਾਲ ਪਿੱਛੇ।
ਤੇ ਕਹਿ ਸਕਦੇ ਆ ਕਿ ਜੋ ਅਦਰਸ ਨੇ ਤਿੰਨ ਸੀਟਾਂ ਤੇ ਅੱਗੇ ਚੱਲ ਰਹੇ ਨੇ। ਤੇ ਕਹਿ ਸਕਦੇ ਆ ਕਿ ਕੜੀ ਟੱਕਰ ਦੇ ਰਹੀ ਹੈ ਬੀਜੇਪੀ ਨੂੰ ਕਾਂਗਰਸ ਇਸ ਸਮੇਂ। ਤੇ mp ਦੀ ਜੇਕਰ ਗੱਲ ਕਰੀਏ ਤਾਂ ਬੀਜੇਪੀ ਸਤਾਈ ਸੀਟਾਂ ਤੇ ਅੱਗੇ ਹੈ ਤੇ ਕਾਂਗਰਸ ਦੋ ਸੀਟਾਂ ਤੇ। ਕਹਿ ਸਕਦੇ ਆ ਕਿ mp ਦੇ ਵਿੱਚ ਵੱਡੀ ਲੀਡ ਤੇ ਅੱਗੇ ਚੱਲ ਰਹੀ ਹੈ ਬੀਜੇਪੀ। ਤੇ ਦਿੱਲੀ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਰੁਝਾਨਾਂ ਦੇ ਵਿੱਚ ਹਾਲੇ ਆਪਣਾ ਖਾਤਾ ਵੀ ਨਹੀਂ ਖੋਲ ਸਕੀ, ਕਿਉਂਕਿ ਆਮ ਆਦਮੀ ਪਾਰਟੀ ਜ਼ੀਰੋ ਤੇ ਚੱਲ ਰਹੀ ਹੈ ਦਿੱਲੀ ਦੇ ਵਿੱਚ ਇਹਨਾਂ ਰੁਝਾਨਾਂ ਦੇ ਵਿੱਚ, ਜਦ ਕਿ ਬੀਜੇਪੀ ਛੇ ਸੀਟਾਂ ਤੇ ਅੱਗੇ ਚੱਲ ਰਹੀ ਹੈ, ਕਾਂਗਰਸ ਇੱਕ ਤੇ। ਦੋਸਤੋ ਇਹ ਰੁਝਾਨ ਨੇ ਦਿੱਲੀ ਦੇ ਜੋ ਕਿ ਹੈਰਾਨੀਜਨਕ ਨੇ। ਜਿਵੇਂ ਕਿ ਪਹਿਲਾਂ ਵੀ ਅਸੀਂ ਗੱਲ ਕਰਦੇ ਰਹੇ ਹਾਂ ਕਿ ਇਸ ਵਾਰ ਜੋ ਨਤੀਜੇ ਆਉਣਗੇ ਉਹ ਬੇਹੱਦ ਹੈਰਾਨੀਜਨਕ ਹੋਣਗੇ।
Simranjeet Singh ਤੀਹ ਹਜ਼ਾਰ।
ਤੇ ਜੋ ਸਿਮਰਨਜੀਤ ਸਿੰਘ ਮਾਨ ਨੇ ਉਹ ਪਿੱਛੇ ਚੱਲ ਰਹੇ ਨੇ, ਤੀਹ ਹਜ਼ਾਰ ਤੋਂ ਜ਼ਿਆਦਾ ਵੋਟਾਂ ਤੇ ਪਿੱਛੇ ਨੇ। ਸੁਖਜਿੰਦਰ ਰੰਧਾਵਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਜੇਲ੍ਹ ਮੰਤਰੀ ਵੀ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ, ਚਰਨਜੀਤ ਸਿੰਘ ਚੰਨੀ ਦੀ ਸਰਕਾਰ ਦੇ ਵਿੱਚ ਉਹ ਅੱਗੇ ਚੱਲ ਰਹੇ ਨੇ ਗੁਰਦਾਸਪੁਰ ਤੋਂ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਲਗਾਤਾਰ ਅੱਗੇ ਚੱਲ ਰਹੇ ਨੇ, ਜੋ ਕਿ ਵੱਡੀ ਲੀਡ ਦੇ ਨਾਲ ਅੱਗੇ ਨੇ ਤੇ ਬੇਹੱਦ ਬੀਜੇਪੀ ਦੇ ਲਈ ਖਤਰੇ ਦੀ ਘੰਟੀ ਹੈ, ਕਿਉਂਕਿ ਜਲੰਧਰ ਤੋਂ ਜੋ ਜਿਮਨੀ ਚੋਣ ਹੋਈ ਸੀ ਲੋਕ ਸਭਾ ਦੀ, ਉਸ ਦੇ ਵਿੱਚ ਜੋ ਸੁਸ਼ੀਲ ਰਿੰਕੂ ਹਨ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ। ਆਮ ਆਦਮੀ ਪਾਰਟੀ ਦੀ ਟਿਕਟ ਤੇ ਜਿਮਨੀ ਚੋਣ ਲੜੇ ਸਨ, ਕਿਉਂਕਿ ਚੌਧਰੀ ਸੰਤੋਖ ਸਿੰਘ ਦੇ ਦੇਹਾਂਤ ਦੇ ਨਾਲ ਇਹ ਸੀਟ ਖਾਲੀ ਹੋਈ ਸੀ ਜਲੰਧਰ ਲੋਕ ਸਭਾ ਸੀਟ। ਤਾਂ ਉਸ ਸਮੇਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦੀ ਟਿਕਟ ਤੇ ਜਿੱਤੇ ਸਨ ਜਲੰਧਰ ਸੀਟ। ਹਾਲਾਂਕਿ ਵਿਰੋਧ ਵੀ ਕਾਫੀ ਹੋਇਆ ਸੀ। sidhu MooseWala ਦੇ ਪਿਤਾ ਸਰਦਾਰ balkour singh ਵੀ ਵਿਰੋਧ ਕਰਨ ਦੇ ਲਈ ਪਹੁੰਚੇ ਸਨ ਜਲੰਧਰ ਸੀਟ ਤੇ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਜਿਸ ਮਰਜ਼ੀ ਨੂੰ ਤੁਸੀਂ ਵੋਟ ਪਾਓ ਪਰ ਆਮ ਆਦਮੀ ਪਾਰਟੀ ਨੂੰ ਨਾ ਪਾਓ, ਪਰ ਉਸ ਸਮੇਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਜਲੰਧਰ ਤੋਂ। ਤੇ ਜੋ ਲੋਕ ਸਭਾ election ਦੋ ਹਜ਼ਾਰ ਚੌਵੀ ਨੇ, ਇਸ ਤੋਂ ਕੁਝ ਸਮਾਂ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਏ ਸਨ, ਪਰ ਇਸ ਸਮੇਂ ਉਹ ਪਿੱਛੇ ਦਿਖਾਈ ਦੇ ਰਹੇ ਨੇ ਚਰਨਜੀਤ ਸਿੰਘ ਚੰਨੀ ਤੋਂ ਜਲੰਧਰ ਦੇ ਵਿੱਚ। ਚਰਨਜੀਤ ਸਿੰਘ ਚੰਨੀ ਲਗਾਤਾਰ ਬੜ੍ਹਤ ਬਣਾਏ ਹੋਏ ਨੇ ਅਤੇ ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਉਮੀਦਵਾਰ ਨੇ, ਅੰਮ੍ਰਿਤਸਰ ਸਾਹਿਬ ਤੋਂ ਅੱਗੇ ਚੱਲ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਤੋਂ ਅੱਗੇ ਚੱਲ ਰਹੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਅੱਗੇ ਚੱਲ ਰਹੇ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਗੁਰਮੀਤ ਸਿੰਘ ਮੀਤ ਹੇਅਰ ਜੋ ਕਿ ਅੱਗੇ ਚੱਲ ਰਹੇ ਨੇ ਸੰਗਰੂਰ ਸੀਟ ਤੋਂ ਤੇ ਡਾਕਟਰ ਅਮਰ ਸਿੰਘ ਫਤਿਹਗੜ੍ਹ ਸਾਹਿਬ ਸੀਟ ਤੋਂ ਅੱਗੇ ਚੱਲ ਰਹੇ ਨੇ, ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਤੇ ਸਿਟਿੰਗ mp ਵੀ ਸੀ ਇਹ ਫਤਿਹਗੜ੍ਹ ਸੀਟ ਤੋਂ। ਤੇ ਸਰਬਜੀਤ ਸਿੰਘ ਖਾਲਸਾ ਜੋ ਕਿ ਅੱਗੇ ਚੱਲ ਰਹੇ ਨੇ ਫਰੀਦਕੋਟ ਸੀਟ ਤੋਂ, ਆਜ਼ਾਦ ਉਮੀਦਵਾਰ ਨੇ। ਤੇ ਉੱਥੇ ਹੀ ਬੌਬੀ ਮਾਨ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੇ, ਫਿਰੋਜ਼ਪੁਰ ਤੋਂ ਅੱਗੇ ਚੱਲ ਰਹੇ ਨੇ। ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਨੇ ਕਿ ਵੱਡੇ ਦਾਅਵੇ ਠੋਕੇ ਸਨ ਜਿੱਤ ਦੇ, ਪਰ ਇਸ ਸਮੇਂ ਸੰਗਰੂਰ ਲੋਕ ਸਭਾ ਸੀਟ ਜੋ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਵੀ ਕਿਹਾ ਜਾਂਦਾ ਹੈ, ਉਸ ਸੀਟ ਤੋਂ ਇਸ ਸਮੇਂ ਆਮ ਆਦਮੀ ਪਾਰਟੀ ਦੇ ਹੀ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਜੋ ਕਿ ਇਸ ਸਮੇਂ ਅੱਗੇ ਚੱਲ ਰਹੇ ਨੇ ਸੰਗਰੂਰ ਲੋਕ ਸਭਾ ਸੀਟ ਤੋਂ। ਭਾਈ ਅੰਮ੍ਰਿਤਪਾਲ ਸਿੰਘ ਲਗਾਤਾਰ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਅੱਗੇ ਚੱਲ ਰਹੇ ਨੇ ਤੇ ਕੋਈ ਹੈਰਾਨੀ ਦੀ ਗੱਲ ਨਹੀਂ ਹੋਵੇਗੀ ਜੇਕਰ ਇਹ ਨਤੀਜੇ ਜਲਦ ਹੀ, ਮਾਫ ਕਰਨਾ, ਜੇਕਰ ਇਹ ਰੁਝਾਨ ਜਲਦ ਹੀ ਨਤੀਜਿਆਂ ਦੇ ਵਿੱਚ ਬਦਲਦੇ ਨੇ ਤਾਂ ਕੋਈ ਹੈਰਾਨੀ ਦੀ ਗੱਲ ਇੱਥੇ ਨਹੀਂ ਹੋਵੇਗੀ। ਤੇ ਸਰਬਜੀਤ ਖਾਲਸਾ ਵੀ ਜੇਤੂ ਹੋ ਸਕਦੇ ਨੇ। ਹਰਸਿਮਰਤ ਕੌਰ ਬਾਦਲ ਹਾਲਾਂਕਿ ਪਹਿਲਾਂ ਪਛੜ ਗਏ ਸਨ ਬਠਿੰਡਾ ਸੀਟ ਤੋਂ, ਗੁਰਮੀਤ ਸਿੰਘ ਜੋ ਖੁੱਡੀਆਂ ਹਨ, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਪਛਾੜ ਦਿੱਤਾ ਸੀ ਪਹਿਲਾਂ ਬੀਬੀ ਹਰਸਿਮਰਤ ਕੌਰ ਬਾਦਲ ਨੂੰ, ਪਰ ਇਸ ਸਮੇਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਫਿਰ ਤੋਂ ਲੀਡ ਕਰ ਲਈ ਹੈ ਬਠਿੰਡਾ ਸੀਟ ਤੋਂ। ਹਾਲਾਂਕਿ ਮੁੱਛ ਦਾ ਸਵਾਲ ਬਣੀ ਹੋਈ ਹੈ ਇਹ ਸੀਟ ਆਮ ਆਦਮੀ ਪਾਰਟੀ ਦੇ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲਈ, ਕਿਉਂਕਿ ਜਿੱਥੇ ਤਾਂ ਉਹਨਾਂ ਦੀ ਇਹ ਹੋਮ ਸੀਟ ਹੈ, ਉੱਥੇ ਇਹ ਸੀਟ ਤੋਂ ਜਿੱਤਣਾ ਉਹਨਾਂ ਦੇ ਲਈ ਬਕਾਰੀ ਹੈ, ਕਿਉਂਕਿ ਆਖਰੀ ਮੈਂਬਰ ਰਹਿ ਗਏ ਨੇ ਬਾਦਲ ਪਰਿਵਾਰ ਦੇ ਜੋ ਕਿ ਸੱਤਾ ਦੇ ਵਿੱਚ ਕਿਸੇ ਸੀਟ ਤੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਹਾਲਾਂਕਿ ਜੋ ਦੋ ਹਜ਼ਾਰ ਉੱਨੀ ਦੇ ਵਿੱਚ ਬੀਜੇਪੀ ਸਰਕਾਰ ਬਣੀ ਸੀ, ਉਹਦੇ ਵਿੱਚ ਫੂਡ ਪ੍ਰੋਸੈਸਿੰਗ ਮੰਤਰੀ ਵੀ ਰਾਜ ਮੰਤਰੀ ਬਣੇ ਸੀ, ਪਰ ਜਦੋਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਤਾਂ ਹਾਲਾਂਕਿ ਪਹਿਲਾਂ ਇਹਨਾਂ ਵੱਲੋਂ ਵਿਰੋਧ ਕੀਤਾ ਗਿਆ, ਪਰ ਬਾਅਦ ਦੇ ਵਿੱਚ ਕਿਸਾਨਾਂ ਦੇ ਵਿਰੋਧ ਨੂੰ ਭਾਂਪਦਿਆਂ ਹੋਇਆਂ ਇਹਨਾਂ ਨੇ ਜੋ ਬੀਜੇਪੀ ਦਾ ਵਿਰੋਧ ਕਰਦੇ ਹੋਏ ਆਪਣੀ ਮੰਤਰੀ ਪਦ ਤੋਂ ਅਸਤੀਫਾ ਦਿੱਤਾ ਗਿਆ ਸੀ। ਹਾਲਾਂਕਿ ਇਸ ਅਸਤੀਫੇ ਦਾ ਇਹਨਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਇਆ। ਅਸਤੀਫੇ ਤੋਂ ਬਾਅਦ ਵੀ ਲਗਾਤਾਰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤੇ ਦੋਸਤੋ, ਪੂਰੇ ਦੇਸ਼ ਦੀਆਂ ਸੀਟਾਂ ਦਾ ਹਾਲ ਦੱਸ ਦਿੰਦੇ ਹਾਂ। ਪੰਜ ਸੌ ਇਕਤਾਲੀ ਸੀਟਾਂ ਤੇ ਰੁਝਾਨ ਆ ਚੁੱਕਿਆ ਪੰਜ ਸੌ ਤਰਤਾਲੀ ਦੇ ਵਿੱਚੋਂ, ਜਿਹਦੇ ਵਿੱਚ ਬੀਜੇਪੀ ਦੋ ਸੌ ਛਿਆਸੀ ਤੇ ਤੇ ਕਾਂਗਰਸ ਦੋ ਸੌ ਛੱਬੀ ਤੇ ਤੇ ਅਦਰਸ ਉਨੱਤੀ ਦੇ ਅੱਗੇ ਨੇ। ਦੋਸਤੋ, ਸਿਰਫ ਸੱਠ ਸੀਟਾਂ ਦਾ ਫਰਕ ਹੈ ਬੀਜੇਪੀ ਅਤੇ ਕਾਂਗਰਸ ਦੇ ਵਿੱਚ। ਕਾਂਗਰਸ ਅਤੇ ਉਹਨਾਂ ਦੇ ਭਾਈਵਾਲ ਕਹਿ ਸਕਦੇ ਹਾਂ, ਤੇ ਕਾਂਗਰਸ ਜੋ ਕਿ ਆਈ ਇੰਡੀਆ ਗੱਠਜੋੜ ਦੇ ਤਹਿਤ ਚੋਣ ਮੈਦਾਨ ਦੇ ਵਿੱਚ ਹੈ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਿਸਮਤ ਅਜਮਾ ਰਹੀ ਹੈ। ਉੱਥੇ ਹੀ ਬੀਜੇਪੀ ਵੀ ਹੋਰ ਛੋਟੀਆਂ ਪਾਰਟੀਆਂ ਦੇ ਨਾਲ ਗੱਠਜੋੜ ਦੇ ਤਹਿਤ ਐਨ ਡੀ ਏ ਉਹਨਾਂ ਦਾ ਗੱਠਜੋੜ ਹੈ। ਹਾਲਾਂਕਿ ਪੁਰਾਣਾ ਨਾਮ ਹੈ ਐਨ ਡੀ ਏ, ਉੱਨੀ ਸੌ ਸਤਾਨਵੇਂ ਤੋਂ ਲੈ ਕੇ ਐਨ ਡੀ ਏ ਨਾਮ ਚੱਲ ਰਿਹਾ ਗੱਠਜੋੜ ਦਾ। ਜਦੋਂ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਬਣੇ ਸਨ ਪਹਿਲੀ ਵਾਰ, ਉਸ ਸਮੇਂ ਵੀ ਐਨ ਡੀ ਏ ਦੀ ਸਰਕਾਰ ਬਣੀ ਸੀ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਉਸ ਸਮੇਂ ਉਹ ਸਨ। ਸ਼੍ਰੋਮਣੀ ਅਕਾਲੀ ਦਲ ਬਾਦਲ ਉਸ ਸਮੇਂ ਭਾਈਵਾਲ ਸਨ ਇਸ ਸਰਕਾਰ ਦੇ। ਤੇ ਦੋਸਤੋ, ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਲਗਾਤਾਰ ਦੋਸਤਾਂ ਦੇ ਮੈਸੇਜ ਆ ਰਹੇ ਨੇ, ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਸੀਟ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਤੱਕ ਨੌ ਵੱਜ ਕੇ ਛਪੰਜਾ ਮਿੰਟ ਤੱਕ ਜੋ ਕੁੱਲ ਵੋਟਾਂ ਪੋਲ ਹੋਈਆਂ ਨੇ, ਉਹਦਾ ਉਨਤਾਲੀ ਪੁਆਇੰਟ ਤਿੰਨ ਪਰਸੈਂਟ ਵੋਟਾਂ ਮਿਲ ਚੁੱਕੀਆਂ ਨੇ ਤੇ ਬਾਹਠ ਹਜ਼ਾਰ ਇੱਕ ਸੌ ਚੌਵੀ ਵੋਟਾਂ ਹੁਣ ਤੱਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੀਆਂ ਨੇ, ਬਾਹਠ ਹਜ਼ਾਰ ਇੱਕ ਸੌ ਚੌਵੀ। ਜਦ ਕਿ ਦੂਜੇ ਨੰਬਰ ਤੇ ਕੁਲਵੀਰ ਸਿੰਘ ਜੀਰਾ ਨੇ, ਜਿਨ੍ਹਾਂ ਨੂੰ ਇੱਕੀ ਹਜ਼ਾਰ, ਮਾਫ ਕਰਨਾ, ਇੱਕੀ ਪਰਸੈਂਟ ਵੋਟਾਂ ਮਿਲੀਆਂ ਨੇ ਤੇ ਉਹਨਾਂ ਨੂੰ ਚੌਂਤੀ ਹਜ਼ਾਰ ਅਠਾਰਾਂ ਵੋਟਾਂ ਮਿਲੀਆਂ ਨੇ। ਜਦ ਜਦ ਕਿ ਲਾਲਜੀਤ ਸਿੰਘ ਭੁੱਲਰ ਨੂੰ ਤੀਜੇ ਨੰਬਰ ਤੇ ਉੱਨੀ ਪੁਆਇੰਟ ਇੱਕ ਪਰਸੈਂਟ ਵੋਟਾਂ ਮਿਲੀਆਂ ਨੇ, ਉਹਨਾਂ ਨੂੰ ਤੀਹ ਹਜ਼ਾਰ ਇੱਕ ਸੌ ਬਾਰਾਂ ਵੋਟਾਂ ਮਿਲੀਆਂ ਨੇ।
ਦੋਸਤੋ, ਇੱਕ ਵਾਰ ਵੇਰਵਾ ਦੱਸ ਦਈਏ ਵੋਟਾਂ ਦਾ। ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਠ ਹਜ਼ਾਰ ਇੱਕ ਸੌ ਚੌਵੀ ਵੋਟਾਂ ਮਿਲੀਆਂ ਨੇ। ਦੂਜੇ ਨੰਬਰ ਤੇ ਕੁਲਵੀਰ ਸਿੰਘ ਜੀਰਾ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੂੰ ਚੌਂਤੀ ਹਜ਼ਾਰ ਅਠਾਰਾਂ ਵੋਟਾਂ ਮਿਲੀਆਂ ਨੇ ਤੇ ਤੀਜੇ ਨੰਬਰ ਤੇ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਤੀਹ ਹਜ਼ਾਰ ਇੱਕ ਸੌ ਤੇਰਾਂ ਵੋਟਾਂ ਮਿਲੀਆਂ ਨੇ। ਹੁਣ ਤੱਕ ਨੌ ਵੱਜ ਕੇ ਛਪੰਜਾ ਮਿੰਟ ਤੱਕ ਦਾ ਇਹ ਤੁਹਾਨੂੰ ਰੁਝਾਨ ਦਿਖਾਇਆ ਤੇ ਇੱਥੇ ਆਖ ਸਕਦੇ ਹਾਂ ਕਿ ਇਹ ਰੁਝਾਨ ਜਿੱਤ ਦੇ ਵਿੱਚ ਵੀ ਜਲਦ ਬਦਲ ਸਕਦਾ ਹੈ, ਕਿਉਂਕਿ ਜੋ ਉਹਨਾਂ ਦੇ ਵਿਰੋਧੀ ਦੋ ਨੰਬਰ ਤੇ ਤਿੰਨ ਨੰਬਰ ਦੇ ਉਮੀਦਵਾਰ ਨੇ, ਉਹਨਾਂ ਤੋਂ ਲਗਭਗ ਦੁੱਗਣੀਆਂ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੀਆਂ ਨੇ ਹੁਣ ਤੱਕ। ਤੇ ਉੱਥੇ ਹੀ ਹੁਣ ਤੁਹਾਨੂੰ ਅਪਡੇਟ ਦੇ ਦਿੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਪਹਿਲੇ ਨੰਬਰ ਤੇ ਚੱਲ ਰਹੇ ਨੇ, ਦੂਜੇ ਨੰਬਰ ਤੇ ਕੁਲਵੀਰ ਸਿੰਘ ਜੀਰਾ, ਤੀਜੇ ਨੰਬਰ ਤੇ ਲਾਲਜੀਤ ਸਿੰਘ ਭੁੱਲਰ, ਚੌਥੇ ਨੰਬਰ ਤੇ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੇ, ਜਿਨ੍ਹਾਂ ਨੂੰ ਸੱਤ ਪਰਸੈਂਟ ਵੋਟਾਂ ਪਈਆਂ ਨੇ। ਪੰਜਵੇਂ ਨੰਬਰ ਤੇ ਮਨਜੀਤ ਸਿੰਘ ਮੀਆਂਵਿੰਡ, ਜੋ ਕਿ ਮਨਜੀਤ ਸਿੰਘ ਮੰਨਾ ਵੀ ਨਾਂ ਬੋਲਿਆ ਜਾਂਦਾ ਹੈ, ਬੀਜੇਪੀ ਦੇ ਉਮੀਦਵਾਰ ਨੇ, ਜਿਨ੍ਹਾਂ ਨੂੰ ਪੰਜ ਪੁਆਇੰਟ ਸੱਤ ਪਰਸੈਂਟ ਵੋਟਾਂ ਮਿਲੀਆਂ ਨੇ। ਤੇ ਛੇਵੇਂ ਨੰਬਰ ਤੇ ਪਰਮਜੀਤ ਸਿੰਘ, ਜੋ ਕਿ ਆਜ਼ਾਦ ਉਮੀਦਵਾਰ ਨੇ, ਜਿਨ੍ਹਾਂ ਨੂੰ ਇੱਕ ਪਰਸੈਂਟ ਵੋਟਾਂ ਮਿਲੀਆਂ ਨੇ, ਸਤਾਰਾਂ ਸੌ ਤੀਹ ਵੋਟਾਂ ਮਿਲੀਆਂ ਨੇ ਉਹਨਾਂ ਨੂੰ ਟੋਟਲ ਹੁਣ ਤੱਕ। ਤੇ ਕਹਿ ਸਕਦੇ ਹਾਂ ਕਿ ਇਹ ਗਿਣਤੀ ਹੈ ਇਸ ਸਮੇਂ ਖਡੂਰ ਸਾਹਿਬ ਲੋਕ ਸਭਾ ਸੀਟ ਦੀ, ਜਿੱਥੇ ਕਿ ਸਾਫ਼ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਨੇ ਐਨ ਐਸ ਏ ਦੇ ਤਹਿਤ, ਉਹ ਜਿੱਤ ਦੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਕਿਉਂਕਿ ਦੋਸਤੋ ਦਸ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਜਲਦ ਇਹ ਜੋ ਕਹਿ ਸਕਦੇ ਆ ਰੁਝਾਨ ਨੇ ਨਤੀਜਿਆਂ ਦੇ ਵਿੱਚ ਬਦਲਣੇ ਸ਼ੁਰੂ ਹੋਣਗੇ ਤੇ ਇੰਨੀ ਵੱਡੀ ਲੀਡ ਨੂੰ ਹੁਣ ਤੋੜ ਸਕਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋਵੇਗਾ। ਤੇ ਦੋਸਤੋ, ਕੰਗਣਾ ਰਣੌਤ, ਜੋ ਕਿ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਆਪਣੇ ਬੜਬੋਲੇਪਨ ਦੇ ਕਰਕੇ, ਜੋ ਕਿ ਮੰਡੀ ਹਿਮਾਚਲ ਪ੍ਰਦੇਸ਼ ਤੋਂ ਬੀਜੇਪੀ ਦੀ ਉਮੀਦਵਾਰ ਸੀ, ਪਹਿਲੀ ਵਾਰ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੀ ਸੀ, ਉਹ ਮੰਡੀ ਤੋਂ ਅੱਗੇ ਹੈ। ਤੇ ਦੋਸਤੋ, ਉੱਥੇ ਵਾਰਾਣਸੀ ਤੋਂ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਨ, ਉਹ ਪਿੱਛੇ ਚੱਲ ਰਹੇ ਸਨ ਪੰਜ ਹਜ਼ਾਰ ਦੇ ਕਰੀਬ ਵੋਟਾਂ ਤੋਂ, ਜੋ ਕਿ ਇੱਕ ਹੈਰਾਨੀਜਨਕ ਅੰਕੜਾ ਸੀ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਹੋ ਕੇ ਵੀ ਉਹ ਪਿੱਛੇ ਚੱਲ ਰਹੇ ਸਨ। ਪਰ ਹੁਣ ਇਸ ਸੀਟ ਤੇ ਹੁਣ ਇਸ ਸੀਟ ਤੇ ਉਹ ਅੱਗੇ ਹੁਣ ਇਸ ਸੀਟ ਤੋਂ ਅੱਗੇ ਹੋ ਗਏ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਇਸ ਸੀਟ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਗੇ ਚੱਲ ਰਹੇ ਨੇ।
Khadoor Sahib Lok Sabha seat ਤੋਂ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ ਤੇ ਅੱਗੇ ਵੀ ਇੰਨੇ ਕਿ ਆਪਣੇ ਵਿਰੋਧੀਆਂ ਤੋਂ ਡਬਲ ਵੋਟਾਂ ਹਾਸਲ ਕਰ ਚੁੱਕੇ ਨੇ। ਤੇ ਉੱਥੇ ਦੋਸਤੋ ਮੰਡੀ ਤੋਂ ਕੰਗਣਾ ਰਣੌਤ ਸੋਲਾਂ ਹਜ਼ਾਰ ਤੋਂ ਜ਼ਿਆਦਾ ਵੋਟਾਂ ਤੋਂ ਲੀਡ ਹਾਸਲ ਕਰ ਚੁੱਕੀ ਹੈ। ਕੰਗਣਾ ਰਣੌਤ ਦੋ ਜੋ ਕਿ ਮੰਡੀ ਤੋਂ ਉਮੀਦਵਾਰ ਹੈ। ਤੇ ਲੁਧਿਆਣਾ ਤੋਂ ਕਾਂਗਰਸ ਦੇ ਰਾਜਾ ਵੜਿੰਗ ਤਿੰਨ ਹਜ਼ਾਰ ਤੋਂ ਵੱਧ ਵੋਟਾਂ ਤੋਂ ਅੱਗੇ ਨੇ। ਮਾਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ ਤਿੰਨ ਹਜ਼ਾਰ ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਵਾਰਾਣਸੀ ਤੋਂ ਪੀਐਮ ਮੋਦੀ ਛੇ ਸੌ ਵੋਟਾਂ ਤੇ ਅੱਗੇ ਹੋਏ ਨੇ। ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸਿਆ ਕਿ ਇਸ ਤੋਂ ਪਹਿਲਾਂ ਪੀਐਮ ਮੋਦੀ ਵਾਰਾਣਸੀ ਸੀਟ ਸੀਟ ਤੇ ਪਿੱਛੇ ਚੱਲ ਰਹੇ ਸਨ, ਜੋ ਕਿ ਬੇਹੱਦ ਹੈਰਾਨੀਜਨਕ ਸੀ। ਅੰਮ੍ਰਿਤਸਰ ਸਾਹਿਬ ਤੋਂ ਗੁਰਜੀਤ ਔਜਲਾ ਕਾਂਗਰਸ ਦੇ ਉਮੀਦਵਾਰ ਛੇ ਹਜ਼ਾਰ ਵੋਟਾਂ ਤੇ ਅੱਗੇ ਨੇ। ਸੰਗਰੂਰ ਤੋਂ ਮੀਤ ਹੇਅਰ ਛੱਤੀ ਹਜ਼ਾਰ ਵੋਟਾਂ ਤੇ ਅੱਗੇ ਚੱਲ ਰਹੇ ਨੇ। ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਕਾਂਗਰਸ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਜਲੰਧਰ ਸੀਟ ਤੋਂ ਚਰਨਜੀਤ ਸਿੰਘ ਚੰਨੀ ਅਠੱਤੀ ਹਜ਼ਾਰ ਤੋਂ ਵੱਧ ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਬੌਬੀ ਮਾਨ ਅੱਗੇ ਚੱਲ ਰਹੇ ਨੇ ਤੇ ਉੱਥੇ ਹੀ ਹਰਸਿਮਰਤ ਕੌਰ ਬਾਦਲ ਅੱਗੇ ਚੱਲ ਰਹੇ ਨੇ ਬਠਿੰਡਾ ਸੀਟ ਤੋਂ। ਤੇ ਦੋਸਤੋ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਇਕੱਤੀ ਹਜ਼ਾਰ ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਆਪਣੇ ਵਿਰੋਧੀ ਕੁਲਵੀਰ ਜੀਰਾ, ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਕੁਲਵੀਰ ਸਿੰਘ ਜੀਰਾ ਕਾਂਗਰਸ ਦੇ ਉਮੀਦਵਾਰ ਦੂਜੇ ਨੰਬਰ ਤੇ ਨੇ। ਤੇ ਉੱਥੇ ਹੀ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਅੱਗੇ ਨੇ। ਸਿਮਰਨਜੀਤ ਸਿੰਘ ਮਾਨ ਛੱਤੀ ਹਜ਼ਾਰ ਵੋਟਾਂ ਤੋਂ ਪਿੱਛੇ ਹੋ ਗਏ ਨੇ। ਰਾਏਬਰੇਲੀ ਤੋਂ ਰਾਹੁਲ ਗਾਂਧੀ ਅਠਾਰਾਂ ਹਜ਼ਾਰ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਤੇ ਮੰਡੀ ਤੋਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਆ ਕਿ ਕੰਗਣਾ ਰਣੌਤ ਅੱਗੇ ਚੱਲ ਰਹੀ ਹੈ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਤੇਰਾਂ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਜ਼ਾਦ ਉਮੀਦਵਾਰ ਨੇ ਸਰਬਜੀਤ ਸਿੰਘ ਖਾਲਸਾ, ਜੋ ਕਿ ਬੇਅੰਤ ਸਿੰਘ ਦੇ ਪੁੱਤਰ ਨੇ, ਜਿਨ੍ਹਾਂ ਨੇ ਉਸ ਸਮੇਂ।